ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਪਸ਼ੂ ਮੰਡੀ ਜਗਰਾਉਂ, ਜਿਹੜੀ ਕਿ ਮਹੀਨੇ ਦੇ ਵਿੱਚ ਇੱਕ ਵਾਰੀ ਲੱਗਦੀ ਆ ਤੇ ਹਰੇਕ ਮਹੀਨੇ ਦੀ ਇਹ 23 ਤਰੀਕ ਨੂੰ ਮੰਡੀ ਲੱਗਦੀ ਹੈ। ਤੇ ਅੱਜ 23 ਤਰੀਕ ਆ, 23/1/2025, ਨਵੇਂ ਸਾਲ ਦੀ ਇਹ ਪਹਿਲੀ ਮੰਡੀ ਹੈ। ਇੱਧਰ ਮੱਝਾਂ ਵਾਲੇ ਪਾਸੇ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ। ਮੱਝਾਂ ਵਾਲੇ ਪਾਸੇ ਤੁਹਾਨੂੰ ਆਪਾਂ ਲੈ ਕੇ ਆਏ ਹਾਂ। ਬਹੁਤ ਹੀ ਟੌਪ ਕੁਆਲਿਟੀ ਦੀਆਂ ਚੰਗੀਆਂ ਤੋਂ ਚੰਗੀਆਂ ਮੱਝਾਂ ਇਸ ਮੰਡੀ ਦੇ ਉੱਤੇ ਵੀ ਹੁੰਦੀਆਂ ਗੀਆਂ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਦੇਖੋ ਤੁਸੀਂ, ਪੂਰੀਆਂ ਐਂਡ ਤੋਂ ਐਂਡ ਵਿੱਚ ਇੱਧਰਲੇ ਪਾਸੇ ਟਾਵਾਂ ਵਿੱਚ ਗਾਵਾਂ ਵੀ ਹੈਗੀਆਂ ਤੇ ਉਹ ਗਾਵਾਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਤੇ ਵੱਛੀਆਂ ਵੀ ਇਸ ਮੰਡੀ ਦੇ ਉੱਤੇ ਬਹੁਤ ਵੱਡੀ ਗਿਣਤੀ ਵਿੱਚ ਪਹੁੰਚਦੀਆਂ। ਉਹ ਦੂਜੇ ਪਾਸੇ ਆ ਮੰਡੀ ਦੇ, ਤੇ ਉਹ ਵੀ ਸਪੈਸ਼ਲ ਵੀਡੀਓ ਆਪਣੇ ਚੈਨਲ ਤੇ ਹੈਗੀ ਹੈਗੀ ਵੱਛੀਆਂ ਵਾਲੀ, ਗਾਵਾਂ ਵਾਲੀ, ਤੇ ਉਹ ਵੀ ਤੁਸੀਂ ਦੇਖ ਸਕਦੇ ਹੋਗੇ। ਦੇਖੋ ਮਾਹੌਲ। ਕੁਛ ਗਾਵਾਂ ਇੱਧਰ ਆ ਗਈਆਂ। ਇੱਧਰ ਬੂਰੀ ਖੜੀ ਹੈਗੀ। ਬਾਕੀ ਤੁਸੀਂ ਇੱਧਰ ਗਾਂ ਦੇਖ ਸਕਦੇ ਹੋ, ਬਹੁਤ ਵੱਡੇ ਲੇਵੇ ਦੀ।
ਵਧੀਆ ਕੋਚਿੰਗ ਦਾ ਜੇ ਆਪਾਂ ਪੱਕਾ ਦੰਦ ਲਵਾਉਣਾ ਘੱਟੋ ਘੱਟ
ਆਪਾਂ ਮੰਡੀ ਦਾ ਮਾਹੌਲ ਵੀ ਦਿਖਾਈ ਜਾਂਦੇ ਵੀ ਕੀ ਮਾਹੌਲ ਹੈਗਾ। ਤਾਂ ਕਿ ਸਾਰੇ ਮੰਡੀ ਦਾ ਮਾਹੌਲ ਪਤਾ ਲੱਗ ਸਕੇ, ਜੱਜਮੈਂਟ ਹੋ ਸਕੇ ਵੀ ਕਿਸ ਤਰ੍ਹਾਂ ਦਾ ਮਾਲ ਆ, ਕਿਸ ਤਰ੍ਹਾਂ ਦਾ ਗਾਹਕ ਫਿਰਦਾ, ਕਿਹੋ ਜਿਹੀ ਮੰਡੀ ਆ, ਕੀ ਗੱਲਬਾਤ ਹੈਗੀ। ਕਿਉਂਕਿ ਤੋਰ ਕੇ ਜੋ ਰੇਟ ਹੁੰਦੇ ਆ ਉਹ ਤਾਂ ਹਰੇਕ ਵੀਡੀਓ 'ਚ ਦਿਖਾਏ ਜਾਂਦੇ ਹੈਗੇ, ਹਰੇਕ ਚੈਨਲ 'ਤੇ ਦਿਖਾਏ ਜਾਂਦੇ ਆ। ਇਸ ਤਰ੍ਹਾਂ ਵੀ ਦਿਖਾਉਣਾ ਚਾਹੀਦਾ ਕਿਉਂਕਿ ਘਰੇ ਬੈਠੇ ਭਰਾਵਾਂ ਨੂੰ ਸਾਰੀ ਜੱਜਮੈਂਟ ਹੋ ਜਾਂਦੀ ਵੀ ਮੰਡੀ ਦਾ ਕੀ ਮਾਹੌਲ ਆ, ਕਿਸ ਤਰ੍ਹਾਂ ਦੀ ਭਰੀ ਵੀ ਹੈ।
ਇੱਧਰ ਬੂਰੀ ਦੇਖੋ, ਇੱਧਰ ਜੋਟਾ। ਬਹੁਤ ਸੋਹਣੀਆਂ ਸੋਹਣੀਆਂ ਸੁਨੱਖੀਆਂ, ਪੂਰੀਆਂ ਟੌਪ ਕੁਆਲਿਟੀ ਦੀਆਂ ਝੋਟੀਆਂ ਪਹੁੰਚਦੀਆਂ। ਦੇਖੋ ਬੂਰੀ ਕਿੰਨੀ ਸੋਹਣੀ ਆ, ਨੀਲੀ ਰਾਵੀ ਲੇਵਾ। 160 ਮੁੱਲ ਕਰਦੇ ਆ ਬਾਈ ਇਹਦਾ ਬੂਰੀ ਦਾ, ਤੇ ਦੁੱਧ ਕਹਿੰਦੇ ਆ ਵੀ 14 ਤੋਂ 15 ਲੀਟਰ ਹੈਗਾ ਗਾ। ਥੋੜਾ ਜਿਹਾ ਪਾਸਾ ਹੈਗਾ ਕਹਿੰਦੇ, ਪਰ ਉਹ ਸਹੀ ਆ। ਮੰਡੀ ਤੇ ਜ਼ਰੂਰ ਪਹੁੰਚਿਆ ਕਰੋ ਜਿਹਨੇ ਵੀ ਕੋਈ ਪਸ਼ੂ ਖਰੀਦਣਾ, ਨਹੀਂ ਖਰੀਦਣਾ ਤਾਂ ਨੌਲੇਜ ਬਹੁਤ ਮਿਲਦੀ ਹੈਗੀ। ਗੇੜਾ ਕੱਢਿਆ ਕਰੋ ਕੋਈ ਵੀ ਪਸ਼ੂ ਖਰੀਦਣਾ, ਪਸ਼ੂਆਂ ਦਾ ਪਤਾ ਲੱਗ ਜਾਂਦਾ, ਭਾਅ ਭਾਂਤੇ ਦਾ ਪਤਾ ਲੱਗ ਜਾਂਦਾ।
ਜੇ 23 ਨੂੰ ਲੱਖ ਦੇ ਦਈਏ, ਬਾਕੀ ਦੱਸ ਦੇ ਰੁਕ ਜੂਗਾ ਫਿਰ।
ਆਹ ਝੋਟੀਆਂ ਨੂੰ ਤੋਰ ਕੇ ਦੇਖਿਆ ਜਾ ਰਿਹਾ ਹੈਗਾ, ਇਹਨਾਂ ਦਾ ਸੌਦਾ ਚੱਲਦਾ ਗਾ। ਸੋਹਣੀਆਂ ਝੋਟੀਆਂ ਗੀਆਂ।
ਉਹ ਭੈਣ ਦੇ ਲੋੜੇ ਲੱਗੀ ਹੋਈ ਆ।
ਇਹ ਮਿੱਤਰੋ ਮੱਝਾਂ ਵਾਲੇ ਪਾਸੇ ਦਾ ਦ੍ਰਿਸ਼ ਹੈਗਾ। ਆਹ ਜੋੜਾ ਬਾਰ-ਬਾਰ ਤੋਰ ਕੇ ਦਿਖਾਇਆ ਜਾ ਰਿਹਾ ਕਿਉਂਕਿ ਸੋਹਣੀਆਂ ਝੋਟੀਆਂ ਗੀਆਂ ਤੇ ਇਹਨਾਂ ਦਾ ਸੌਦਾ ਚੱਲ ਰਿਹਾ ਹੈਗਾ। ਬਾਕੀ ਤੁਸੀਂ ਮਾਹੌਲ ਦੇਖ ਸਕਦੇ ਹੋ, ਦੇਖੋ ਮਾਹੌਲ। ਇਸ ਤੋਂ ਬਾਅਦ ਤੁਹਾਨੂੰ ਆਪਾਂ ਸ਼ੈੱਡਾਂ ਦੇ ਵਿੱਚ ਵੀ ਲੈ ਕੇ ਚੱਲਦੇ ਆਂਗੇ ਤੇ ਤੁਹਾਨੂੰ ਗਾਈਆਂ ਵਾਲਾ ਪਾਸਾ ਵੀ ਦਿਖਾਵਾਂਗੇ। ਉਧਰਲੇ ਪਾਸੇ ਕਾਟੂ ਮਾਲ ਹੁੰਦਾ ਗਾ, ਉੱਥੇ ਵੀ ਜ਼ਰੂਰ ਤੁਸੀਂ ਜਦੋਂ ਵੀ ਕਿਸੇ ਮੰਡੀ 'ਚ ਪਹੁੰਚਦੇ ਹੋ ਤਾਂ ਕਾਟੂ ਮਾਲ 'ਚ ਜ਼ਰੂਰ ਗੇੜਾ ਕੱਢਿਆ ਕਰੋ। ਉੱਥੇ ਬਹੁਤ ਚੰਗੀਆਂ ਚੰਗੀਆਂ ਕੱਟੀਆਂ, ਝੋਟੀਆਂ, ਕਈ ਵਾਰੀ ਗੱਭਣ ਵੀ ਨਿਕਲ ਆਉਂਦੀਆਂ ਗੀਆਂ, ਮੱਝਾਂ ਹੁੰਦੀਆਂ ਗੀਆਂ, ਨਾਲ ਤਾਂ ਉਹਨਾਂ ਦੀ ਜਾਨ ਬਚ ਜਾਂਦੀ ਹੈਗੀ।
ਬੜਾ ਬਚਾਅ ਹੋਇਆ, ਮੈਂ ਕਹਿੰਦਾ ਵੀ ਹੁੰਦਾ।
ਇੱਧਰ ਸੌਦਾ ਚੱਲੀ ਜਾਂਦਾ।
ਯਾਰ ਇੱਕ ਨਾ ਮਰਨੇ ਨਹੀਂ ਲੱਗਿਆ, ਮੈਂ ਦੇਣੀ ਮੈਂ ਉਹਨੇ ਦੀ ਆ, ਜਿਹੜੇ ਲੈ ਜਾ, ਨਹੀਂ ਤਾਂ ਮੈਂ ਫੜਾ ਦੇ। ਚਾਰ ਕੋਈ ਨਹੀਂ ਉੱਪਰ ਜੇ ਤਾਂ ਉਹਨੇ ਨੂੰ। ਓ ਬਾਈ ਲੈ ਆ, ਮੈਂ ਵਾਪਸ ਲਿਆ। ਮੈਂ ਬਾਈ ਮੈਂ ਨਹੀਂ ਮੈਂ ਦੇਣੀ।
ਓ ਜਾਣਦੇ ਮੈਂ ਨਹੀਂ ਮੈਂ ਦੇਣੀ, ਮੈਂ ਨਹੀਂ ਮੈਂ ਦੇਣੀ, ਕੋਈ ਗੱਲ ਨਹੀਂ।
ਮੇਰੀ ਗੱਲ
ਇਹਦਾ ਸੌਦਾ ਚੱਲੀ ਜਾਂਦਾ, ਥੋੜਾ ਘਣਾ ਫਰਕ ਹੋਊਗਾ। ਆ ਜਾਓ ਅੱਗੇ, ਤੁਹਾਨੂੰ ਆਪਾਂ ਗਾਹਾਂ ਦਿਖਾਉਨੇ ਆ। ਇੱਧਰ ਤੁਹਾਨੂੰ ਬਸ ਸ਼ੈੱਡਾਂ ਦੇ ਵਿੱਚ ਲੈ ਕੇ ਚੱਲਦੇ ਆ। ਬਾਕੀ PDFA ਦਾ ਮੇਲਾ ਵੀ ਦੋਸਤੋ ਨੇੜੇ ਹੀ ਆ, 8, 9, 10 ਤਰੀਕ ਦਾ ਮੇਰੇ ਖਿਆਲ ਨਾਲ ਫਰਵਰੀ ਦੇ ਵਿੱਚ, ਥੋੜੇ ਦਿਨ ਹੀ ਰਹਿ ਗਏ ਹੈਗੇ। ਤੇ ਉਹਨੂੰ ਦੇਖਣ ਲਈ ਵੀ ਤੁਸੀਂ ਜ਼ਰੂਰ ਪਹੁੰਚੋ। ਤੇ ਮੇਲਾ ਇਸੇ ਜਗ੍ਹਾ ਤੇ ਲੱਗਣਾਗਾ PDFA ਦਾ, ਸਭ ਨੂੰ ਹੀ ਪਤਾ ਹੈਗਾ ਤੇ ਬਹੁਤ ਵੱਡਾ ਮੇਲਾ ਹੁੰਦਾਗਾ। ਤੇ ਆਪਾਂ ਉਹ ਸਾਰਾ ਮੇਲਾ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ, ਤਿੰਨੇ ਦਿਨ ਹੀ ਕੰਪੀਟੀਸ਼ਨ। ਤੇ ਮਾਹੌਲ ਦੇਖ ਲਓ ਤੁਸੀਂ ਸਾਰਾ ਮੰਡੀ ਦਾ। ਮੰਡੀ ਬਹੁਤ ਭਰੀ ਆ ਅੱਜ, ਮਾਲ ਬਹੁਤ ਹੈਗਾ। ਤੇ ਇੱਧਰ ਵੀ ਕਾਫੀ ਕ੍ਰਾਸ ਬਰੀਡ ਦੇ ਵਿੱਚ ਖੜੀਆਂ ਗਈਆਂ।
ਹਾਂ ਨਹੀਂ ਬਾਕੀ ਚ ਇਹਦਾ ਕੀ ਮੁੱਲ ਕਰਦੇ ਜੀ?
180 ਹੈ ਜੀ।
ਇਸ ਮੱਝ ਦਾ ਬਾਈ 1.80 ਮੁੱਲ ਕਰਦੇ ਹੈਗੇ।
ਜਿਹੜਾ ਅੱਖਾਂ ਦੇ ਸਾਹਮਣੇ ਚੀਜ਼ ਸੂ ਪੈਣੀ।
ਆ ਝੋਟੀ ਘਰੇਲੂ ਕਿਸਾਨ ਦੀ ਹੈਗੀ। ਡੇਢ ਮੁੱਲ ਕਰਦੇ ਆ।
ਗੱਲ ਵੱਖਰੀ ਆ, ਚੋਣ ਹੋਣਾ।
ਸਵੇਰੇ ਡੇਢ ਮੁੱਲ ਕਰਦੇ ਸੀ, ਹੁਣ ਕਹਿੰਦੇ 1.10 ਮੁੱਲ ਹੈਗਾ। ਝੋਟੀ ਤੁਹਾਨੂੰ ਦਿਖਾ ਦਿੰਦੇ ਆਪਾਂ। 12 ਕਿਲੋ ਦੁੱਧ ਹੈਗਾ। 12 ਕਿਲੋ ਦੁੱਧ ਹੈਗਾ। ਕੱਦ ਕਾਠ ਚੰਗਾ, ਥਣ ਲੇਵਾ ਵੀ ਠੀਕ ਲੱਗਦਾ।
ਕੀ ਗਾਣਾ ਚਾਹਣਾ ਬ੍ਰੈਡ? ਹਾਂਜੀ ਹਾਂਜੀ।
ਸਿੰਗਾਂ ਸੁੰਗਾਂ ਦੀ ਸੋਹਣੀ ਹੈਗੀ। ਬਾਕੀ ਥੋੜਾ ਜਿਹਾ ਪਾਸਾ ਲੱਗਦੀ ਹੈ, ਜਿਵੇਂ ਥੋੜਾ ਸਾਈਡ ਰੱਖਦੀ ਹੁੰਦੀ ਆ, ਉਹ ਜ਼ਰੂਰ ਹੈਗੀ ਹੈਗੀ ਲੱਗਦੀ ਹੈਗੀ। ਬੱਚਾ ਇਹਦਾ ਮੂਹਰੇ ਹੈਗਾ। ਮਗਰ ਇਹਦੇ ਕੱਟਾ ਹੈਗਾ ਤੇ ਥੋੜੀ ਜਿਹੀ ਸਾਈਡ ਰੱਖਦੀ ਹੈਗੀ। ਨਹੀਂ ਤੁਹਾਨੂੰ ਆਪਾਂ ਨੰਬਰ ਵੀ ਲੈ ਦਿੰਦੇ। ਆਜੋ ਅੱਗੇ ਗਾਂਹ ਹੋਰ ਦਿਖਾਉਨੇ ਆ। ਇੱਧਰ ਵੀ ਸੌਦਾ ਚੱਲੀ ਜਾਂਦਾ। ਇੱਧਰ ਵੱਛੀਆਂ ਵੀ ਖੜੀਆਂ ਤੁਸੀਂ ਦੇਖ ਸਕਦੇ ਹੋ। ਬਾਕੀ ਤੁਹਾਨੂੰ ਇੱਧਰ ਸ਼ੈੱਡਾਂ ਦੇ ਵਿੱਚ ਵੀ ਮਾਹੌਲ ਦਿਖਾਉਨੇ ਆ। ਇੱਧਰ ਵੀ ਕਾਫੀ ਮਾਲ ਆ, ਇੱਧਰ ਸੌਦਾ ਚੱਲੀ ਜਾਂਦਾ।
ਕਿੰਨੇ ਦੀ ਭਾਈ ਦੁੱਧ ਬਹੁਤ ਮੈਂ ਤਾਂ
।
ਦੇਖ ਸਕਦੇ ਹੋ ਤੁਸੀਂ ਕਿੰਨਾ ਮਾਲ ਆ ਹਨਾ, ਕਿੰਨੇ ਲੋਕਾਂ ਦਾ ਰੁਜ਼ਗਾਰ ਪਸ਼ੂਆਂ ਦੇ ਸਿਰ ਤੋਂ ਚੱਲਦਾ ਗਾ। ਇਹ ਪ੍ਰੂਫ ਤੁਹਾਡੇ ਸਾਹਮਣੇ ਹੀ ਆ ਹਨਾ, ਮੰਡੀਆਂ ਫੁੱਲ ਹੁੰਦੀਆਂ, ਤੁਸੀਂ ਜਾ ਕੇ ਦੇਖ ਸਕਦੇ ਹੋ। ਸਾਰਾ ਤੁਹਾਨੂੰ ਮਾਹੌਲ ਆਪਾਂ ਮੰਡੀ ਦਾ ਦਿਖਾ ਰਹੇ ਹਾਂਗੇ। ਆਹ ਵਹਿੜ ਤੁਸੀਂ ਦੇਖ ਸਕਦੇ ਹੋ, ਪਲੂਣ ਵੱਡੇ ਕੱਦ ਕਾਠ ਦੀ।
ਇਹਦਾ ਕੀ ਮੰਗਦੇ ਬਾਈ ਓਏ?
ਇਧਰ ਕੱਟੀ ਖੜੀ ਹੈਗੀ ਤੇ ਇੱਧਰ ਮੱਝ ਦੇਖ ਸਕਦੇ ਤੁਸੀਂ ਤਾਜੀ ਸੂਈ ਵੀ। ਅੱਗੇ ਤੁਹਾਨੂੰ ਅਗਲੇ ਸ਼ੈੱਡ 'ਚ ਲੈ ਚੱਲਦੇ ਆ। ਇੱਧਰ ਵੀ ਦੇਖ ਸਕਦੇ ਹੋ ਤੁਸੀਂ ਮਾਹੌਲ, ਇੱਧਰ ਵੀ ਬਹੁਤ ਰਸ਼ ਹੈਗਾ। ਸਾਰੇ ਤਰ੍ਹਾਂ ਦਾ ਮਾਲ ਤੁਹਾਨੂੰ ਇੱਥੋਂ ਮਿਲ ਜੂਗਾ, ਤੁਸੀਂ ਖਾਲੀ ਨਹੀਂ ਮੁੜੋਗੇ। ਮੱਝਾਂ, ਗਾਵਾਂ, pure breed, Jersey, HF, cross breed, Sahiwal, Gir. ਆਹ ਦੇਖ ਸਕਦੇ ਹੋ ਤੁਸੀਂ ਇੱਧਰ ਕ੍ਰਾਸ ਦੇ ਵਿੱਚ। ਇੱਧਰ ਦੇਸੀ ਖੜੀ ਹੈਗੀ। ਇਹਦਾ ਬਾਈ 65,000 ਰੇਟ ਕਰਦੇ ਹੈਗੇ ਜਰਸੀ ਦਾ, ਛੋਟੇ ਕੱਦ ਕਾਠ ਦੀ ਕ੍ਰਾਸ।
ਗਵਾਂਢੀ ਫਿਰਦੇ ਆਪਣੇ।
ਇੱਧਰਲੇ ਪਾਸੇ ਹੁੰਦੀਆਂ ਕ੍ਰਾਸ ਬਰੀਡ ਗਾਈਆਂ ਜ਼ਿਆਦਾਤਰ, ਛੋਟੇ ਹਿਸਾਬ ਦੇ ਭਾਅ ਦੀਆਂ।
25 ਹੈ ਤਾਂ 8 ਤਾਰੀਖ ਨੂੰ।
ਫੈਟ ਫੂਡ ਬਹੁਤ ਹੁੰਦੀ ਹੈ ਇਹਨਾਂ ਦੇ ਦੁੱਧ ਦੀ, ਜਿਵੇਂ ਘਰੇ ਰੱਖਣ ਨੂੰ ਕਿਸੇ ਨੇ ਲੈਣੀਆਂ ਦੁੱਧ ਵਾਸਤੇ, ਫੈਟ ਚੰਗੀ ਹੁੰਦੀ ਹੈ ਇਹਨਾਂ ਦੀ, ਭਾਅ ਵੀ ਠੀਕ ਹੁੰਦੇ ਹੈਗੇ। ਤੇ ਕਈ ਘਰੇ ਰੱਖਣ ਨੂੰ ਇੱਕ ਅੱਧਾ ਜਾਨਵਰ ਲੈਣਾ ਹੁੰਦਾ ਜਾਂ ਦੁੱਧ ਪੀਣ ਨੂੰ, ਉਸ ਤਰ੍ਹਾਂ ਦੇ ਜਾਨਵਰ ਵੀ ਇਸ ਮੰਡੀ ਦੇ ਉੱਤੇ ਬਹੁਤ ਹੁੰਦੇ ਹੈਗੇ। ਹਿਸਾਬ ਜਿਹੇ ਦੇ ਭਾਅ ਦੇ ਵਿੱਚ ਤੁਹਾਨੂੰ ਦੁੱਧ ਪੀਣ ਨੂੰ ਕ੍ਰੋਸ ਦੇ ਵਿੱਚ ਗਾਈਆਂ ਮਿਲ ਜਾਣਗੀਆਂ।
ਉਹਨੇ ਤੂੰ ਆਇਆ ਨਹੀਂ ਯਾਰ, ਤੂੰ ਪੱਕੀ ਗੱਲ।
ਇੱਧਰਲੇ ਪਾਸੇ ਦੇਖੋ, ਇੱਧਰਲੇ ਪਾਸੇ ਐਂਟਰੀ ਗੇਟ ਦੇ ਕੋਲੇ ਵੀ ਵਪਾਰੀਆਂ ਦੀਆਂ ਗਾਈਆਂ ਪੂਰੀਆਂ ਟੌਪ ਕੁਆਲਿਟੀ ਦੀਆਂ, ਇੱਧਰ ਚੰਗੀਆਂ ਗਾਈਆਂ ਹੁੰਦੀਆਂ ਗੀਆਂ। ਜਰਸੀ HF cross ਦੇ ਵਿੱਚ ਵੀ ਕੁਛ ਹੁੰਦੀਆਂ, ਜ਼ਿਆਦਾਤਰ ਪਿਓਰ ਦੇ ਵਿੱਚ ਹੁੰਦੀਆਂ ਗੀਆਂ। ਜਿਵੇਂ ਇੱਧਰ ਜਰਸੀ ਖੜੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਜਰਸੀ ਆ ਪਿਓਰ।
ਉਹਦਾ ਰੰਗ ਕਿਹੋ ਜਿਹਾ?
ਇੱਧਰ ਬੈਠ ਦੇਖ ਸਕਦੇ ਹੋ, ਬਹੁਤ ਸੋਹਣੀ ਖੜੀ ਹੈਗੀ। ਤੇ ਇੱਧਰ ਵੱਛੀਆਂ ਦੇਖ ਸਕਦੇ ਹੋ ਤੁਸੀਂ, ਉਹ ਜਿਹੜਾ ਉੱਚਾ ਥਾਂ ਤੁਹਾਨੂੰ ਦੀਂਦਾ, ਇੱਥੇ ਸਾਰੀਆਂ ਵੱਛੀਆਂ ਹੀ ਹੁੰਦੀਆਂ। ਤੇ ਵੱਛੀਆਂ ਨਾਲ ਫੁੱਲ ਹੁੰਦਾ ਗਾ। ਕਿਸੇ ਨੇ ਕਿਸੇ ਤਰ੍ਹਾਂ ਦੀ ਵੀ ਵੱਛੀ ਖਰੀਦਣੀ ਆ ਤਾਂ ਤੁਸੀਂ ਇੱਥੇ ਆ ਕੇ ਖਰੀਦ ਸਕਦੇ ਹੋਗੇ। ਵੱਛੀਆਂ ਬਹੁਤ ਹੁੰਦੀਆਂ, ਤੁਸੀਂ ਦੇਖੋ। ਦੇਖੋ, ਆ ਸਾਰੇ ਵੱਛੀਆਂ ਹੀ ਆ, ਜਿੰਨੀਆਂ ਮਰਜ਼ੀ ਲਿਆ ਸਕਦੇ ਹੋ ਤੁਸੀਂ ਇੱਥੋਂ। ਬਾਕੀ ਤੁਹਾਨੂੰ ਉੱਤੋਂ ਕੇਰਾਂ ਆਪਾਂ ਮੰਡੀ ਦਾ ਮਾਹੌਲ ਦਿਖਾ ਲਈਏ ਤੇ ਉਸ ਤੋਂ ਬਾਅਦ ਆਪਾਂ ਵੀਡੀਓ ਕੱਟਦੇ ਆਂ, ਐਂਡ ਕਰਦੇ ਆਂ। ਸਾਰੀ ਮੰਡੀ ਤੁਹਾਨੂੰ ਆਪਾਂ ਮੋਟੀ ਮੋਟੀ ਘੁੰਮ ਕੇ ਦਿਖਾਤੀ ਆ। ਜਿਹੜੇ ਚੈਨਲ ਨਾਲ ਨਵੇਂ ਜੁੜੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ ਸਾਰਿਆਂ ਦਾ।